ਕੱਲੀਆ ਭਾਜਪਾ ਦੇ ਜੜਾ ਨਹੀਂ ਇਸ ਅੰਦੋਲਨ ਨੇ ਪੱਟਣੀਆਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਬੂਝਾ ਮਾਰ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣਿਆ ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ ਇਸ ਕਰਕੇ ਜੜਾਂ ਜਿਹੜੀਆਂ ਪੰਜਾਬ ਦੀਆਂ ਜਿਹੜਾ ਪੰਜਾਬ ਦੀ ਸਰਕਾਰ ਦੀਆਂ ਪੰਜਾਬ ਦੇ ਭਗਵਾਨਤਮਾਨ ਦੀਆਂ ਪੱਟਣੀਆਂ ਨੇ ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨਆਈਏ ਜਿਹੜੇ ਕਿ ਰੈਡਾਂ ਮਾਰ ਰਹੀ ਆ ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੈਡਾਂ ਮਰਵਾ ਰਹੀ ਆ ਬੀਐਸ ਅੰਦੋਲ ਨੂੰ ਸੀ ਕਮਜ਼ੋਰ ਕਰਨਾ ਪਤਾ ਨਹੀਂ ਇਹ ਲੀਡਰਾਂ ਨੂੰ ਇੱਕ ਸਾਧ ਲੀਡਰ ਨੂੰ ਐਵੇਂ ਡਰਾ ਲਾਂਗੇ ਇਹ ਭੁੱਲ ਜੇ ਭਗਵਾਨਤਮਾਨ ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤਰੀ ਤੌਣ ਤੋਂ ਕਿਲਾ ਪਹਿਲਾਂ ਵੀ ਕੱਢੇ ਤੇ ਹੁਣ ਵੀ ਕੱਢਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਵੇਂ ਜਿਹੜਿਆ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ ਕਿਵੇਂ ਜਿਹੜਿਆ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਵਾਲੀ ਏਡ ਸੀਗੀ ਅੱਜ ਸਿਆਸੀ ਆਹ ਤੇ ਲੋਕੋ ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਨੂੰ ਆਪਾਂ ਇੱਥੇ ਪੱਤੇ ਇਕੱਠ ਵਧਾਈਏ ਕੱਲਾ ਮੇਰੇ ਕੋਲੇ ਆ ਕੇ ਕਰ ਲੱਗਦੇ ਨੇ ਭਾਈ ਸਾਡਾ 30 ਲੱਖ ਫਸ ਗਿਆ ਸਾਡਾ 50 ਲੱਖ ਫਸ ਗਿਆ ਲੋੜ ਆ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਲੜਨ ਦੀ ਲੜਾਈ ਦੀ ਲੋੜ ਆ ਇਸ ਕਰਕੇ ਨੌਜਵਾਨਾਂ ਆਓ ਆਪਾਂ ਆਪਣੇ ਬਾਪੂਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ ਕਿ ਮੈਂ ਜਿਹੜੀਆਂ ਕੰਗੜਾ ਵਰਗੀਆਂ ਜਿਹੜੀਆਂ ਕਿ ਦੁੱਕੀ ਦੀਆਂ ਔਰਤਾਂ ਨੇ ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ ਹੈਗਾ ਆ ਸਾਡੇ ਮਾਈ ਭਾਗੂ ਜਿਹਾ ਮਾਮਾ ਬਾਰਸਾਂ ਬੈਠਿਆ ਨੇ ਕਿਆ ਕਿਵੇਂ ਉਹ ਸਾਡੀ ਕਰਤਾਰ 쿠ਸੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇ ਕਿਆ ਜੋ ਕੁਛ ਉਹ ਬੋਲ ਰਹੀਆਂ ਨੇ ਕਿਆ ਜੋ ਕੁਛ ਉਹ ਕੰਗੜਾ ਵਰਗੀਆਂ ਕਰ ਰਹੀਆਂ ਨੇ ਕਿਆ ਪਰ ਮੈਂ ਇਹ ਗੱਲ ਕਹਿਣਾ ਚਾਹਣਾ ਜੋ ਭਾਜਪਾ ਦੇ ਜੋ ਕੁੱਤੇ ਰੱਖੇ ਉਹਨੇ ਪਾਲਤ ਜਿਹੜਾ ਬੋਲਦੇ ਨੇ ਨਾ ਉਦੋਂ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇ ਕਿੱਥੇ ਤਾਂ ਉਹਦਾ ਐਡਾ ਬੜਾ ਬ੍ਰੋਧ ਹੋਣਾ ਚਾਹੀਦਾ ਜੋ ਸਾਡੇ ਸਿੱਖਾਂ ਉੱਪਰ ਨਿਸ਼ਾਨਾ ਸਾਧ ਰਹੀ ਜਾਓ ਜੋ ਸਾਡੇ ਕਿਸਾਨਾਂ ਉੱਪਰ ਨਿਸ਼ਾਨਾ ਸਾਧ ਰਹੀ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛ ਉਹ ਬੋਲ ਰਹੀ ਹੈ ਜੋ ਸਾਡੇ ਕਿਸਾਨਾਂ ਦੇ ਆਗੂਆਂ ਦੇ ਉੱਪਰ ਤੁਸੀਂ ਦੇਖਿਆ ਕਿ ਕਰ ਐਨਆਈਆ ਰੈਡਾ ਮਾਰ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਦੀਸ਼ ਸਿੰਘ ਢੱਲੇਵਾਲ ਦਿੱਲੀ ਏਅਰਪੋਰਟ ਤੇ ਕਿਰਿਆ ਗਿਆ ਤੇ ਸਾਡੇ ਸਰਸਾ ਸਾਹਿਬ ਕਿਰੇ ਗਏ ਜੋ ਕਿ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਅੰਦਰੋਂ ਕਹੂਗਾ ਰੋਲ ਡਰਾਮੇ ਕਰੀ ਜਾਂਦਾ ਮੈਂ ਕਿਸਾਨਾਂ ਨਾਲ ਆ ਮੈਂ ਕਿਸਾਨਾਂ ਨਾਲ ਆ ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ ਪਹਿਲਾ ਐਡਾ ਬੜਾ ਗੱਪ ਸਿਰਦਾ ਮਾਂ ਦਾ ਪੁੱਤ ਆਥਣ ਤੱਕਰ ਗੱਪ ਹੀ ਰੋੜੀ ਜਾਂਦਾ ਇਸ ਕਰਕੇ ਮੇਰੀ ਬੇਨਤੀ ਹੈ ਮੇਰੇ ਨੌਜਵਾਨ ਆਗੂਆਂ ਨੂੰ ਮੇਰੇ ਆਮਾਵਾ ਨੂੰ ਮੇਰੇ ਲੋਕਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ ਕਿ ਪਹਿਲਾਂ ਇਹ ਭਾਜਪਾ ਦੇ ਜਿਹੜਾ ਹਾਲਾਤੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦੇਣੇ ਇਸ ਅੰਦੋਲਨ ਨੇ ਇਸ ਤੁਹਾਡੇ ਸੰਘਰਸ਼ ਨੇ ਪਤਾ ਲੱਗ ਰਹਿਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ ਤੇ ਕੌਣ ਜਾ ਪੰਜਾਬ ਨੂੰ ਵੇਚਣ ਤੇ ਆ ਇਸ ਕਰਕੇ ਭਰਾਵੋ ਸੰਘਰਸ਼ਾਂ ਦੇ ਰਾਹ ਪਾਓ ਤੇ ਨੌਜਵਾਨੋ ਬਸ ਕੱਲਾ ਬਾਰ ਬਾਰ ਹੀ ਨਾ ਕਰੀ ਚੱਲੋ ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਹਮਲੇ ਦਾ ਮੂੰਹ ਤੋੜਮਾ ਜਵਾਬ ਦਈਏ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਕੰਗਣਾ ਵਰਗੀਆਂ ਜੋ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ ਉਹਨਾਂ ਦਾ ਮੂੰਹ ਤੋੜਮਾ ਜਵਾਬ ਦੇਣਾ ਹੈ ਇਕੱਠੇ ਹੋ ਕੇ ਕੋਈ ਪਾਰਟੀਆਂ ਦਾ ਖੜਾ ਛੱਡ ਕੇ ਇਕੱਠੇ ਹੋ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਲੜੀਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਇੱਥੇ ਲੈ ਕੇ ਆਈਏ ਸਾਡੇ ਕਿਸਾਨ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੈਂ ਬੇਨਤੀ ਕਰਦਾ ਬਸ ਲਾਸਟ ਇੱਕ ਹੋਈ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜੱਥੇਬੰਦੀਆਂ ਨੇਗੀਆਂ ਜਿੰਨੀਆਂ ਹੋਰ ਨੇਗੀਆਂ ਮੇਰੀ ਬੇਨਤੀ ਹੈ ਵੀ ਇਕੱਠੇ ਹੋ ਜਾਓ 200 ਦਿਨ ਦੇ ਅੰਦੋਲਨ ਨੇ ਭਾਟਾ ਮੂਤਿਆ ਮੂਹ ਕਰਕੇ ਮਾਰੀ ਬੜੇ ਵਧੀਆ ਥਾਂ ਤੇ ਅੰਦੋਲਨ ਚੱਲ ਰਿਹਾ ਹੈ ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ ਹੈ ਆਪਕੋ ਆਪਣੇ ਮਤਭੇਦ ਭੁਲਾ ਦਿਓ ਵੱਡੇ ਕਾਫਲੇ ਵੱਡੀਆਂ ਭੀੜਾਂ ਵੱਡੇ ਇਕੱਠ ਕਰ ਲੋ ਤੇ ਇੱਕ ਝੰਡੇ ਇਕੱਠੇ ਹੋ ਜੋ ਚਲੋ ਠੀਕ ਆ 32 ਨੇ ਚਾ 35 ਜੱਥੇ ਬੰਦੀਆਂ ਨੇ ਜਿੰਨੀਆਂ ਵੀ ਜੱਥੇ ਬੰਦੀਆਂ ਨੇ ਕੋਈ ਗੱਲ ਨਹੀਂ ਪਹਿਲਾਂ ਵਗੋਂ ਇਕੱਠੇ ਹੋ ਕੇ ਆਪ ਆਪਣੇ ਮਤ ਭੇਦ ਭਲਾ ਕੇ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ ਐਮਐਸਪੀ ਵੀ ਲਾਵਾਂਗੇ ਪੰਜਾਬ ਦੇ ਜ਼ਮੀਨਾਂ ਹੀ ਬਚਾਵਾਂਗੇ ਪੰਜਾਬ ਉੱਪਰ ਹੋ ਰਹੇ ਹਮਲੇ ਹੀ ਬਚਾਵਾਂਗੇ ਹੱਥ ਬੰਨ ਕੇ ਮੇਰੀ ਸਾਰੇ ਕਿਸਾਨੋਂ ਅੱਗੋਂ ਅੱਗੇ ਬੇਨਤੀ ਆ ਇਹ ਬਹੁਤ ਕੁਛ ਹੈ 200 ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ ਭਾਜਪਾ ਨੇ ਮੁੱਤੇ ਮੂੰਹ ਮਾਰਿਆ ਮੀਡੀਆ ਰਾਹੀਂ ਮੇਰੀ ਬਾਤ ਜਾਊਗੀ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਨੂੰ ਲੜੀਏ ਆਪਾਂ ਆਪਣੇ ਮਤਭੇਦ ਭਰਾ ਕੇ ਨਾ ਆਗੂਆਂ ਦੇ ਨਾਲ ਬੈਠਣ ਦੂਜੀ ਆਗੂ ਆ ਕਿੱਥੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ ਮੋੜੇ